Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਹੈ। ਅੱਜ ਗੱਲ ਕਰਾਂਗੇ ਵਾਰਿਸ ਪੰਜਾਬ ਦੇ ਮੁਖੀ ਅੰਮ੍ਰਿਤਪਾਲ ਸਿੰਘ ਸੰਧੂ ਦੀ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। ਪਾਰਲੀਮਾਨੀ ਚੋਣਾਂ ਨੂੰ ਲੈ ਕੇ ਪਿਛਲੇ ਮਹੀਨੇ ਸ਼੍ਰੋਮਣੀ ਅਕਾਲੀ ਦਲ ਦੀ ਬੈਠਕ ਦੇ ਵਿੱਚ ਇੱਕ ਵਕੀਲ ਸਾਹਿਬ ਨੇ ਪ੍ਰਸਤਾਵ ਦਿੱਤਾ ਕਿ ਪਾਰਟੀ ਨੂੰ ਵਾਰਿਸ ਪੰਜਾਬ ਦੇ ਨਾਲ, ਮਤਲਬ ਅੰਮ੍ਰਿਤਪਾਲ ਨਾਲ ਚੋਣ ਸਮਝੌਤਾ ਕਰ ਲੈਣਾ ਚਾਹੀਦਾ ਹੈ ਅਤੇ ਉਹਨਾਂ ਦੇ ਜਥੇਬੰਦੀ ਨੂੰ ਤਿੰਨ ਸੀਟਾਂ ਦੇ ਦੇਣੀਆਂ ਚਾਹੀਦੀਆਂ ਨੇ। ਇਹਨਾਂ ਵਕੀਲ ਸਾਹਿਬ ਨੇ ਤਰਕ ਦਿੱਤਾ ਕਿ ਵਾਰਿਸ ਪੰਜਾਬ ਦਾ ਪ੍ਰਭਾਵ ਮਾਝਾ ਬੈਲਟ ਅਤੇ ਦੁਆਬਾ ਬੈਲਟ ਦੇ ਕੁਝ ਹਿੱਸੇ ਵਿੱਚ ਕਾਫੀ ਜ਼ਿਆਦਾ ਹੈ, ਉਹਨਾਂ ਦੇ ਨਾਲ ਯੂਥ ਜੁੜਿਆ ਹੋਇਆ ਹੈ। ਤਾਂ ਫਿਰ ਇਸ ਮਾਮਲੇ ਤੇ ਅਸੀਂ ਚੀਫ ਸਪੋਕਸਪਰਸਨ ਅਰਸ਼ਦੀਪ ਸਿੰਘ ਕਲੇਰ ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਸਾਨੂੰ ਕਿਹਾ ਕਿ ਇਸ ਮਾਮਲੇ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ। ਹੁਣ ਤੁਹਾਨੂੰ ਦੱਸਦੇ ਹਾਂ ਖਬਰ ਦੇ ਵਿਸਤਾਰ। ਸ਼੍ਰੋਮਣੀ ਅਕਾਲੀ ਦਲ ਵੱਲੋਂ ਭਾਜਪਾ ਨਾਲ ਚੋਣ ਗੱਠਜੋੜ ਕਰਨਾ ਸਿਰੇ ਨਹੀਂ ਚੜਿਆ ਅਤੇ ਉਸ ਦੇ ਸੰਬੰਧ ਦੇ ਵਿੱਚ ਹੁਣ ਸੈਕੰਡ ਆਪਸ਼ਨ ਵਜੋਂ ਵੇਖਿਆ ਜਾ ਰਿਹਾ ਹੈ ਕਿ ਸਮਝੌਤਾ ਵਾਰਿਸ ਪੰਜਾਬ ਦੇ ਨਾਲ ਕਰ ਲਿਆ ਜਾਏ। ਇਹ ਜਥੇਬੰਦੀ ਨੂੰ ਦੀਪ ਸਿੱਧੂ ਨੇ ਬਣਾਇਆ ਸੀ ਤੇ ਉਸ ਦੇ ਮੁਖੀ ਇਸ ਵਕਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਸਿੰਘ ਸੰਧੂ ਨੇ। ਤੇ ਫਿਰ ਵਿਚਾਰ ਵਟਾਂਦਰਾ ਹੋਇਆ ਤੇ ਮਾਮਲਾ ਡਿਬਰੂਗੜ੍ਹ ਜੇਲ੍ਹ ਤੱਕ ਵੀ ਪਹੁੰਚਾਇਆ ਗਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਵਕੀਲ ਸਾਹਿਬ ਨੇ ਤਰਕ ਕੀ ਦਿੱਤਾ। ਉਹਨਾਂ ਨੇ ਕਿਹਾ ਕਿ ਮੋਗੇ ਦੇ ਵਿੱਚ ਉੱਨੀ ਸੌ ਛਿਆਨਵੇਂ ਚ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਪੰਥਕ ਏਜੰਡਾ ਛੱਡ ਕੇ ਪੰਜਾਬੀਅਤ ਨੂੰ ਅਡਾਪਟ ਕਰ ਲਿਆ ਸੀ, ਜਿਹਦੇ ਨਾਲ ਪੰਥ ਪਾਰਟੀ ਤੋਂ ਦੂਰ ਹੋ ਗਿਆ। ਤੇ ਜੇ ਅੰਮ੍ਰਿਤਪਾਲ ਦੀ ਪਾਰਟੀ ਦੇ ਨਾਲ ਸਮਝੌਤਾ ਕਰਕੇ ਚੋਣ ਲੜੀ ਜਾਏਗੀ ਤਾਂ ਉਹਦੇ ਨਾਲ ਫਿਰ ਪਾਰਟੀ ਆਪਣੇ ਪੁਰਾਣੇ ਏਜੰਡੇ ਤੇ ਵਾਪਸ ਆ ਜਾਏਗੀ, ਸਿੱਖਾਂ ਦੀ ਹਮਦਰਦੀ ਜਿੱਤ ਸਕੇਗੀ। ਅੱਗੇ ਪ੍ਰਸਤਾਵ ਦੇ ਵਿੱਚ ਕਿਹਾ ਗਿਆ ਕਿ ਅੰਮ੍ਰਿਤਪਾਲ ਨੇ ਤੇਈ ਚਾਰ ਤੇ ਚੌਵੀ ਨੂੰ ਰਿਹਾ ਹੋ ਜਾਣਾ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਚੋਣਾਂ ਦੇ ਹੋਣ ਦੀ ਉਮੀਦ ਹੈ ਤੇ ਉਹ ਪਾਰਟੀ ਲਈ ਕੈਂਪੇਨ ਕਰ ਸਕੇਗਾ।
ਅੰਮ੍ਰਿਤਪਾਲ ਨਾਲ ਇਹ ਸਾਰਾ ਮਾਮਲਾ ਟੈਲੀਫੋਨ ਤੇ WhatsApp ਰਾਹੀਂ ਹੋਇਆ ਦੱਸਿਆ ਜਾਂਦਾ ਹੈ। ਅੰਮ੍ਰਿਤਪਾਲ ਕੋਲ ਜੇਲ੍ਹ ਦੇ ਵਿੱਚ ਇੱਕ ਫੋਨ ਕਾਨੂੰਨੀ ਤੌਰ ਤੇ ਵਰਤਦਾ, ਜਿਹੜਾ ਕਿ ਇੱਕ ਇੰਟੈਲੀਜੈਂਸ ਦਾ ਇੰਸਪੈਕਟਰ ਇਸ ਸਾਰੇ ਜੱਥੇ ਨੂੰ ਪ੍ਰੋਵਾਈਡ ਕਰਦਾ ਹੈ ਕਾਨੂੰਨੀ ਤੌਰ ਤੇ, ਪਰ ਦੂਜਾ ਟੈਲੀਫੋਨ ਸਾਡੇ ਸੂਤਰ ਨੇ ਸਾਨੂੰ ਦੱਸਿਆ ਕਿ ਇਹ ਫੋਨ WhatsApp facility ਵਾਲਾ ਤੇ ਇਹ ਅਨਆਫੀਸ਼ੀਅਲੀ ਇਹ ਜੱਥਾ ਵਰਤਦਾ ਹੈ। ਤੇ ਇਹ ਜਿਹੜਾ ਸੂਤਰ ਸਾਡਾ ਹੈ ਇਹ ਬਹੁਤ ਹੀ ਪੁਖਤਾ, ਇਹ ਖੁਦ ਡਿਬਰੂਗੜ੍ਹ ਜੇਲ੍ਹ 'ਚ ਜਾ ਕੇ ਚਾਰ ਤੋਂ ਵੱਧ ਵਾਰ ਅੰਮ੍ਰਿਤਪਾਲ ਨੂੰ ਮਿਲ ਚੁੱਕਿਆ ਹੈ। ਤੇ ਤੁਹਾਨੂੰ ਅੱਗੇ ਦੱਸਦੇ ਹਾਂ, ਔਨ the other hand, ਕਿ ਇਸ ਬੈਠਕ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਅਤੇ ਚੰਦੂ ਮਾਜਰਾ ਸਾਹਿਬ ਨੇ ਬੀਜੇਪੀ ਨਾਲ ਚੋਣ ਗੱਠਜੋੜ ਕਰਨ ਦੇ ਪ੍ਰਸਤਾਵ ਤੇ ਜ਼ੋਰ ਦਿੱਤਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨਾਲ ਆਬਾਦੀ ਹੈ, ਇਤਨਾ ਵਿੱਚ ਹਿੰਦੂਆਂ ਦੀ ਵੋਟ ਕਾਫੀ ਹੈ ਤੇ ਦੋਹਾਂ ਧਿਰਾਂ ਨੂੰ ਇਕੱਠੇ ਹੋ ਕੇ ਸਾਂਝੇ ਤੌਰ ਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਟਾਕਰਾ ਕਰਨਾ ਚਾਹੀਦਾ ਹੈ। ਖੈਰ, ਉਹਨਾਂ ਦੇ ਇਸ ਪ੍ਰਸਤਾਵ ਦਾ ਵਿਰੋਧ ਕੀਤਾ ਪਰਮਜੀਤ ਸਿੰਘ ਸਰਨਾ, ਜਿਹੜੇ ਕਿ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪਹਿਲਾਂ ਪ੍ਰਧਾਨ ਰਹਿ ਚੁੱਕੇ ਨੇ। ਉਹਨਾਂ ਨਾਲ ਜੁੜੇ ਹੋਏ ਨੇ ਮਨਜੀਤ ਸਿੰਘ ਜੀਕੇ। ਸਰਨਾ ਗਰੁੱਪ ਮਨਜਿੰਦਰ ਸਿੰਘ ਸਰਸੇ ਦਾ ਵਿਰੋਧੀ ਆ। ਇਹ ਵੀ ਸਾਨੂੰ ਪਤਾ ਲੱਗਿਆ, ਸੂਤਰ ਨੇ ਦੱਸਿਆ ਕਿ ਅੰਮ੍ਰਿਤਪਾਲ ਸਿੰਘ ਦੀ ਗੱਲਬਾਤ ਮਨਜਿੰਦਰ ਸਿੰਘ ਸਰਸਾ ਨਾਲ ਹੁੰਦੀ ਹੈ। ਤੇ ਅੱਗੇ ਤੁਹਾਨੂੰ ਦੱਸਦੇ ਹਾਂ ਕਿ ਪਾਰਟੀ ਦੇ ਵਿੱਚ ਕਾਫੀ ਵੱਡੀ ਗਿਣਤੀ ਦੇ ਵਿੱਚ ਲੀਡਰ ਮਹਿਸੂਸ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਵਿੱਚ ਤਾਂ ਹੀ ਵਾਪਸ ਆ ਸਕਦਾ ਹੈ ਜੇ ਉਹ ਬੀਜੇਪੀ ਦੇ ਨਾਲ ਗੱਠਜੋੜ ਕਰੇ। ਬੀਜੇਪੀ ਨਾਲ ਗੱਠਜੋੜ ਟੁੱਟਿਆ ਸ਼੍ਰੋਮਣੀ ਅਕਾਲੀ ਦਲ ਦਾ ਉਸ ਵਕਤ ਜਦੋਂ ਕਿਸਾਨ ਮੋਰਚਾ ਚੱਲ ਰਿਹਾ ਸੀ ਦਿੱਲੀ ਦੀਆਂ ਬਰੂਹਾਂ ਤੇ, ਤੇ ਫਿਰ ਜੋ ਵਿਵਾਦ ਹੋਇਆ ਪਾਰਲੀਮੈਂਟ ਦੇ ਵਿੱਚ, ਜੋ ਬਿਆਨਬਾਜ਼ੀ ਹਰਸਿਮਰਤ ਕੌਰ ਬਾਦਲ ਨੇ ਕੀਤੀ, ਉਹਦੇ ਤੋਂ ਤੁਸੀਂ ਭਲੀ ਭਾਂਤੀ ਵਾਕਿਫ ਹੋ। ਬੀਜੇਪੀ ਦੇ ਅੰਦਰੂਨੀ ਹਾਲਾਤ ਇਹ ਨੇ ਕਿ ਪੰਜਾਬ ਦੇ ਵਿੱਚ ਉਹਨਾਂ ਦੇ ਪ੍ਰਧਾਨ ਸੁਨੀਲ ਜਾਖੜ ਇਸ ਮਤ ਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਕਰ ਲਿਆ ਜਾਏ, ਪਰ ਪੂਰਾ ਫੈਸਲਾ ਤਾਂ ਅਮਿਤ ਸ਼ਾਹ ਤੇ ਮੋਦੀ ਦੀ ਟੀਮ ਨੇ ਲੈਣਾ ਹੈ। ਸਾਨੂੰ ਇਹ ਸੁਣਨ ਦੇ ਵਿੱਚ ਮਿਲਿਆ ਹੈ ਕਿ ਜਾਖੜ ਸਾਹਿਬ ਨੇ ਕਿਤੇ ਇਹ ਕਿਹਾ ਕਿ ਜੇ ਤੁਸੀਂ ਜਿਹੜੀ ਭਾਜੀ ਹੈ ਦਾਲ ਪ੍ਰੈਸ਼ਰ ਕੁੱਕਰ ਵਾਲੀ ਖਾਣੀ ਹੈ ਤਾਂ ਫਿਰ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਕਰਕੇ ਚੋਣ ਲੜੋ। ਤੇ ਕਹਿੰਦੇ ਜੀ ਜੇ ਫਿਰ ਮੋਦੀ ਸਾਹਿਬ ਦਾਲ ਤੁਸੀਂ ਹਾਰੇ ਵਾਲੀ ਖਾਣੀ ਹੈ ਜਿਹੜੀ ਹੌਲੀ ਹੌਲੀ ਪੱਕਦੀ ਆ, ਫਿਰ ਤੁਸੀਂ ਚੋਣ ਇਕੱਲੇ ਲੜੋ। ਇਹ ਉਦਾਹਰਣ ਸਾਨੂੰ ਬੜੀ ਦਿਲਚਸਪ ਲੱਗੀ, ਤੁਹਾਡੇ ਤੱਕ ਪਹੁੰਚਾਤੀ।
ਤੁਹਾਨੂੰ ਇਹ ਦੱਸ ਦਈਏ ਬੜੇ ਕਲੀਅਰਲੀ ਕਿ ਜਦੋਂ ਵੀ ਅਕਾਲੀ ਦਲ ਪਾਵਰ ਦੇ ਵਿੱਚ ਆਇਆ, ਉਹਦਾ ਗੱਠਜੋੜ ਭਾਜਪਾਈਆਂ ਨਾਲ ਹੋਇਆ। ਪਹਿਲਾਂ ਜਨਸੰਘ ਨਾਲ ਵੀ ਗੱਠਜੋੜ ਰਿਹਾ ਤੇ ਹੁਣ ਦੁਬਾਰਾ ਇਹ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਜੇ ਇਹ ਨਹੀਂ ਹੁੰਦਾ ਤਾਂ ਫਿਰ ਦੂਜੀ ਆਪਸ਼ਨ ਜਿਹੜਾ ਪ੍ਰਸਤਾਵ ਵਕੀਲ ਸਾਹਿਬ, ਜੋ ਕਿ ਮੈਂਬਰ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ, ਉਹਨਾਂ ਨੇ ਇਹ ਬੈਠਕ ਦੇ ਵਿੱਚ ਦਿੱਤਾ ਕਿ ਅੰਮ੍ਰਿਤਪਾਲ ਦੀ ਜਥੇਬੰਦੀ ਨਾਲ ਸਮਝੌਤਾ ਕਰ ਲਿਆ ਜਾਏ। ਇਹ ਵੀ ਦੱਸਦੇ ਚੱਲੀਏ ਕਿ ਪੰਜਾਬ ਦੇ ਸਿਆਸੀ ਮਾਹੌਲ ਦੇ ਵਿੱਚ ਕਾਂਗਰਸ ਪਾਰਟੀ ਦੇ ਅੰਦਰ ਬਖੇੜਾ ਪਿਆ ਹੋਇਆ। ਨਵਜੋਤ ਸਿੱਧੂ ਆਪਣੇ ਤਰਜ਼ ਤੇ ਚੱਲ ਰਿਹਾ ਹੈ, ਉਹਦੇ ਵਿਰੋਧ ਦੇ ਵਿੱਚ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਖੜੇ ਹੋ ਗਏ। ਪਾਰਟੀ ਦੇ ਵਿੱਚ ਪੂਰੀ ਤੌਰ ਤੇ ਡਿਸਪਲਿਨ ਨਹੀਂ ਤੇ ਹਾਈ ਕਮਾਂਡ ਸਿਰਫ ਤਮਾਸ਼ਾ ਦੇਖ ਰਹੀ ਹੈ। ਇਹਦੇ ਨਾਲ ਫਿਰ ਹੋਣਾ ਉਹੀ ਹੈ ਜਿਹੜਾ ਇਨਡਿਸਪਲਿਨ ਦੇ ਨਾਲ ਹੁੰਦਾ ਹੈ, ਜਿਵੇਂ ਪਹਿਲਾਂ ਹੋਇਆ ਜਦੋਂ ਚੰਨੀ ਤੇ ਨਵਜੋਤ ਸਿੱਧੂ ਸਿੱਧੂ ਦੀ ਖਿੱਚਮ ਖਿੱਚ ਚੱਲੀ ਸੀ। ਤੇ ਹੁਣ ਅੱਗੇ ਕੌਣ ਆਉਂਦਾ ਨਜ਼ਰ ਆਉਂਦਾ ਕਿ ਹਜੇ ਤੱਕ ਜੋ ਸਾਨੂੰ ਸੰਕੇਤ ਮਿਲੇ ਆ, ਆਮ ਆਦਮੀ ਪਾਰਟੀ ਦਾ ਕਿਸੇ ਪਾਸਿਓਂ ਬਹੁਤਾ ਸਿਆਸੀ ਤੌਰ ਤੇ ਵਿਰੋਧ ਨਹੀਂ, ਯਾਨੀ ਕਿ ਕੋਈ ਵੀ ਸਿਆਸੀ ਧਿਰ ਆਮ ਆਦਮੀ ਪਾਰਟੀ ਦੇ ਹਜੇ ਬਰਾਬਰ ਖੜੀ ਨਹੀਂ ਨਜ਼ਰ ਆਉਂਦੀ। ਤੇ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਸਮਝੌਤਾ ਹੋ ਜਾਂਦਾ ਹੈ, ਜਿਹਦਾ ਵਿਰੋਧ ਭਗਵੰਤ ਮਾਨ ਕਰ ਰਿਹਾ ਹੈ, ਪਰ ਦਿੱਲੀ 'ਚ ਬੈਠਾ ਕੇਜਰੀਵਾਲ ਚਾਹੁੰਦਾ ਕਿ ਸਮਝੌਤਾ ਇੰਡੀਆ ਦੇ ਨਾਲ ਹੋ ਜੇ, ਜਿਹੜਾ ਇਹ ਵਿਰੋਧੀ ਧਿਰਾਂ ਦਾ ਇੱਕ ਇਕੱਠਾ ਗੱਠਜੋੜ ਸਾਰਿਆਂ ਦਾ ਬਣਿਆ ਨੈਸ਼ਨਲ ਪੱਧਰ ਤੇ। ਪਰ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਚਾਹੁੰਦੀ ਨਹੀਂ, ਯਾਨੀ ਕਿ leadership, local leadership Aam Aadmi party ਤੋਂ ਦੁਖੀ ਆ, ਕਿਉਂਕਿ ਬਹੁਤ ਕਾਰਵਾਈ ਆਮ ਆਦਮੀ ਪਾਰਟੀ ਨੇ ਪੁਲਿਸ ਰਾਹੀਂ ਕਾਂਗਰਸ ਤੇ ਕੀਤੀ ਆ। ਤੇ ਉਦੋਂ ਬਾਅਦ ਕੀ ਮਾਹੌਲ ਹੁੰਦਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਏਗਾ। ਪਰ ਅੱਜ ਦੀ ਖਬਰ ਸੰਬੰਧਿਤ ਸੀਗੀ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਨਾਲ, ਮੁੱਖ ਤੌਰ ਤੇ ਜੋ ਵਿਚਾਰ ਕਰ ਰਿਹਾ ਹੈ ਕਿ ਵਾਰਿਸ ਪੰਜਾਬ ਦੇ ਨਾਲ ਸਿਆਸੀ ਗੱਠਜੋੜ ਕਰ ਲਿਆ ਜਾਏ। ਇੱਥੋਂ ਬਾਅਦ ਇਹ ਪਤਾ ਲੱਗੇਗਾ ਕਿ ਕਾਮਯਾਬ ਕਿੰਨਾ ਹੁੰਦਾ ਹੈ ਜਾਂ ਨਹੀਂ ਹੁੰਦਾ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਜੀ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।